ਕਾਟੀ ਸਿਲਕ ਭਰਮ ਮੋਹ ਕੀ ਆਪਣੇ ਪ੍ਰਭ ਭਾਇਆ। ਮਤ ਕੋਈ ਜਾਣੋ ਅਵਰ ਕਸ, ਸਭ ਪ੍ਰਭ ਕੈ ਹਾਥ। ਸਰਬ ਸੂਖ ਨਾਨਕ ਪਾਏ, ਸੰਗ ਸੰਤਨ ਸਾਥ। ਬਿਲਾਵਲ ਮਹੱਲਾ ਪੰਜਵਾਂ।
ਡੈਡੀ, ਡੈਡੀ, ਮੈਂ
ਹੂੰ।
ਬੰਧਨ ਕਾਟੇ ਆਪ ਪ੍ਰਭ
ਹੁਕਮਨਾਮਾ ਲਾਵਾਂ ਉੱਪਰ?
ਨਹੀਂ, ਹਜੇ ਨਹੀਂ ਪੁੱਤ।
ਹੋਆ ਕਿਰਪਾਲ।
ਮੈਂ ਉੱਪਰੋਂ ਹੁਕਮਨਾਮਾ ਲਾਵਾਂ?
ਦੀਨ ਦਿਆਲ ਪ੍ਰਭ ਪਾਰ ਬ੍ਰਹਮ,
ਹਜੇ ਥੋੜਾ ਵੱਡਾ ਹੋ ਜਾ ਪੁੱਤ।
ਹੈ?
ਤਾਂ ਕੀ ਨਦਰ ਨਿਹਾਲ। ਗੁਰ ਪੂਰੈ ਕਿਰਪਾ ਕਰੀ, ਕਾਟਿਆ ਦੁਖ ਰੋਗ। ਮਨ ਤਨ ਸੀਤਲ ਸੁਖੀ ਭਇਆ, ਪ੍ਰਭ ਧਿਆਵਨ ਜੋਗ। ਰਹਾਉ। ਔਖਦ ਹਰ ਕਾ ਨਾਮ ਹੈ, ਜਿਤ ਰੋਗ ਨਾ ਵਿਆਪੈ। ਸਾਧ ਸੰਗ ਮਨ ਤਨ ਹਿਤੈ, ਫਿਰ ਦੂਖ ਨਾ ਜਾਪੈ। ਹਰ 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 ਜਾਪੀਐ, ਅੰਤਰ ਲਿਵ ਲਾਈ।
ਨਾ ਪੁੱਤ। ਨਾ ਨਾ।
ਕਿਲ ਬਿਖ ਉਤਰਹਿ ਸੋ ਹੋਏ ਸਾਧੂ ਸਰਨਾਈ। ਸੁਨਤ ਜਪਤ ਹਰ ਨਾਮ।
ਹਾਂਜੀ।
ਖੜਾ ਹੋ ਜਾ ਕੱਲ ਸਾਹਮਣੇ।
Welcome to National Historic Site, Gursikh Temple, Abbotsford, B C, established nineteen eleven.
ਆ ਜਾ, ਇੱਥੇ ਖੜਦੇ ਆ। ਆ ਜਾ ਬਸ, ਆ ਜਾ ਤੂੰ
A warm welcome. ਜੀ ਆਇਆਂ ਨੂੰ।
ਠੰਡਾ ਜਾ ਕੇ ਹਾਂ ਮੈਂ ਕਲਗੀ ਸੋਏ ਸੀਸ, ਸੋ ਹਮਰੀ ਰੱਛਾ ਕਰੇ ਗੁਰ ਕੀ ਚਰਨਾਂ
ਤੋ ਹਮਾਰੀ
ਗੁਰੂ ਕਲਗੀਧਰ ਜਗਦੀਸ਼। ਚਲੋ ਜੀ, ਹਾਂਜੀ। ਭਾਈ ਕਨ੍ਹਈਆ ਜੀ, ਉਹ ਦੇਖ, ਭਾਈ ਕਨ੍ਹਈਆ ਜੀ ਪਾਣੀ ਪਿਲਾਉਂਦੇ।
ਤੁਸੀਂ ਬੋਲੋ, ਮੈਂ ਬਣਾ ਦਿੰਨੀ ਤੁਹਾਡੀ, ਲਿਆ।
ਨਹੀਂ, ਇਦਾਂ ਹੀ ਬਣਾ ਦੇਣੀ। ਭਾਈ ਕਨ੍ਹਈਆ ਜੀ।
ਦੁਸ਼ਮਣਾਂ ਨੂੰ ਵੀ ਪਾਣੀ ਪਿਲਾਉਂਦੇ ਸੀ ਪੁੱਤ, ਪਰ ਜਿਹੜੇ ਜ਼ਖਮੀ ਹੋ ਜਾਂਦੇ ਸੀ ਉਹ ਸੀ ਰਫਲ ਪਈ, ਰਫਲਾਂ ਵੀ ਵਰਤਦੇ ਜਾਂਦੀਆਂ ਸੀ ਉਦੋਂ, ਗੋਲੀਆਂ ਤੁਪਕ ਉਹ ਸੀ।
ਡੈਡੀ, ਡੈਡੀ, ਅਰੇ ਨਕਲੀ ਮੂੰਹ ਅੰਦਰ।
ਹਾਂ, ਸਿੰਘਾਂ ਦੇ ਵੀ ਮਲਮ ਪੱਟੀ ਵੀ ਗੁਰੂ ਸਾਹਿਬ ਕਹਿੰਦੇ ਕਰੋ।
ਡੈਡੀ, ਅੰਦਰ ਨਕਲੀ ਆ ਹਨਾ?
ਹੂੰ ਹੂੰ ਮੂਰਤੀਆਂ।
ਅੰਦਰੋਂ ਨਕਲੀ ਆ।
ਹੂੰ
ਉਹ ਪੱਖੇ ਬੰਦ ਹੋ ਗਏ, ਪਹਿਲਾਂ ਚੱਲਦੇ ਸੀਗੇ, ਹੁਣ ਬੰਦ ਹੋ ਗਏ।
ਉਹਦੇ ਪੱਤੇ ਆ ਜਾਣੇ ਸਾਰੇ ਇੱਥੇ ਕਰਦਾ ਇੱਕ ਥੋੜਾ ਥੋੜਾ। ਅੱਜ ਆਏ ਆ, ਡੈਡੀ ਪਾਪਾ ਨੇ ਲੈ ਕੇ
ਇਹ ਕਿਹੜੀ ਤੋਪ ਆ? ਬੜੀ ਜ਼ਬਰਦਸਤ ਤੋਪ।
ਡੈਡੀ, ਮਮਾ, ਮੈਂ
ਤੋਪ ਮੂਹਰੇ ਖੜ ਜਾਓ।
ਹੈਂ
ਸਿੰਘ ਤੋਪਾਂ ਮੂਹਰੇ ਵੀ ਖੜ ਜਾਂਦੇ ਸੀ। ਤੋਪਾਂ ਮੂਹਰੇ ਵੀ ਖੜਾ ਕੇ ਸਿੰਘਾਂ ਨੂੰ ਉਡਾਇਆ ਗਿਆ ਸੀ ਗੋਰਿਆਂ ਵੇਲੇ, ਬੱਬਰ ਅਕਾਲੀਆਂ ਵੇਲੇ ਮੈਨੂੰ ਲੱਗਦਾ।
ਇੱਥੇ ਖਾ ਲੈ ਕਾਲ, ਇੱਥੇ ਆਈ ਬਸ ਉੱਪਰ ਚੜ ਜਾ ਕਾਲ, ਇੱਥੇ ਆ ਜਾ, ਉੱਪਰ ਆ ਜਾ, ਖੜ ਜਾ, ਆ ਜਾ ਪੁੱਤ।
ਅੱਗੇ ਇੱਥੇ ਰੈੱਡ ਏਰੇ ਫੁੱਲ ਹੁੰਦੇ ਸੀ ਨਾ ਗੁਲਾਬ ਵਾਲੇ, ਤੂੰ ਫੋਟੋ ਖਿੱਚੀ ਸੀ ਕਾਕੇ ਨਾਲ ਇੱਥੇ।
ਆਹੋ, ਬਹੁਤ ਖੜੇ ਹੋਏ ਆ। ਮੈਨੂੰ ਦੇਖ ਤਾਂ।
ਤੈਨੂੰ ਛੋਟੇ ਜਿਹੇ ਨੂੰ ਇੱਥੇ ਲੈ ਕੇ ਆਉਂਦੇ ਸੀ। ਪਹਿਲਾ ਗੁਰਦੁਆਰਾ ਤੈਨੂੰ ਇੱਥੇ ਲੈ ਕੇ ਆਏ ਆ, ਇਹ ਤਾਂ ਨਿਊ ਬੋਰਨ ਸੀ। ਇੱਥੇ ਹੀ ਤੇਰਾ ਨਾਂ ਰੱਖਿਆ ਪਤਾ, ਇੱਥੇ ਹੁਕਮਨਾਮਾ ਲੈ ਕੇ। ਫਿਰ ਮੰਮੀ ਕਹਿੰਦੀ ਐਵਰੀ ਈਅਰ ਇੱਥੇ ਬਰਥਡੇ ਆਉਣਾ ਹੀ ਆ।
ਤਾਂ
ਪਿਛਲੇ ਸਾਲ ਤਾਂ ਕੋਈ ਨਹੀਂ ਲੈ ਕੇ ਆਏ ਤੁਸੀਂ, ਕਿੱਥੇ ਆਏ ਆ?
ਪਿਛਲੇ ਸਾਲ ਆਏ ਨਹੀਂ।
ਇੱਕ ਵਾਰ ਤੈਨੂੰ ਪਤਾ ਨਹੀਂ, ਪਿਛਲੇ ਵਾਰ ਆਏ ਸੀਗੇ।
ਸਿੱਖ ਕਦੀ ਵੀ ਨਿਹੱਥੇ ਤੇ ਨਹੀਂ ਵਾਰ ਕਰਦਾ, ਨਾ ਕਮਜ਼ੋਰ ਤੇ ਵਾਰ ਕਰਦਾ। ਹਾਂ, ਕੋਈ ਚੜ ਕੇ ਆਵੇ ਫੇਰ ਤਾਂ ਜ਼ਰੂਰ ਵਾਰ ਕਰਦੇ ਆ, ਫੇਰ ਜੋ ਮਰਜ਼ੀ ਹੋਵੇ। ਨਾ ਕਦੀ ਪਿੱਠ ਤੇ ਵਾਰ ਕਰਦਾ।
ਤੂੰ ਤੂੰ ਮਤ ਨਾ ਤੂੰ ਮਤ
ਕੋਈ ਜ਼ਾਲਮ ਆ ਫੇਰ ਤਾਂ ਉਹਦੇ ਤੇ ਬਣਦਾ ਵਾਰ।
ਨਾ ਨਾ ਜਾਣਾ ਤੇ ਆਪਸ।
ਇੱਥੇ ਕੋਮਾਗਾਟਾ ਮਾਰੂ ਬਾਰੇ ਵੀ ਲੱਗਿਆ ਹੋਇਆ, ਗੁਰੂ ਨਾਨਕ ਜਹਾਜ਼। ਆਏ ਸਿੱਖਾਂ ਤੇ ਗੋਲੀਆਂ ਚਲਾਈਆਂ ਗਈਆਂ ਸੀਗੀਆਂ। ਸਿੱਖਾਂ ਨੇ ਆਪਦਾ ਜਹਾਜ਼ ਕਰ ਲਿਆ ਸੀਗਾ ਤੇ ਆਏ ਸੀਗੇ।
ਡੈਡੀ, ਡੈਡੀ, ਆ ਟ੍ਰੇਨ ਟਰੈਕ ਆ ਥੱਲੇ ਆ।
ਹਾਂਜੀ। ਹੂੰ
ਆ ਟ੍ਰੇਨ ਟਰੈਕ ਆ
ਹੂੰ
ਥੱਲੇ, ਆ ਬੋਟ ਆ ਉੱਪਰ।
ਗੁਰੂ ਨਾਨਕ ਜਹਾਜ਼।
ਡੈਡੀ, ਡੈਡੀ, ਮਾੜਾ ਜਿਹਾ ਆਪਣਾ ਫੋਨ ਦੇਈ।
ਹੂੰ
ਡੈਡੀ, ਮਾੜਾ ਜਿਹਾ ਆਪਣਾ, ਡੈਡੀ, ਮਾੜਾ ਜਿਹਾ ਆਪਣਾ ਫੋਨ ਦੇਈ, ਉੱਪਰੋਂ ਵੀਡੀਓ ਬਣਾ ਕੇ ਆਉਣਾ।
ਇੱਕ ਮਿੰਟ ਖੜ ਜਾ, ਜਾ ਲੈ ਜਾ।
ਮਾੜਾ ਜਿਹਾ ਫੋਨ ਦੇਈ।
ਇੱਕ ਮਿੰਟ।
ਮਾਂ, ਡੈਡੀ। ਦੇਖ ਕਿੱਥੋਂ ਕਿੰਨਾ ਸੋਹਣਾ ਲੱਗਦਾ।
ਚੱਲ ਪੁੱਤ।
ਚੱਲ ਦੂਜਾ ਬਣਾ ਲਾ।
ਮੱਥਾ ਟੇਕ ਲਾ ਜੀ, ਚੱਲ ਆਏ ਮੱਥਾ ਟੇਕ ਲਾ, ਪਤਾਸੇ ਲੈ ਲਾ।
ਹੈ?
ਨਾ ਵਿਸਰੈ ਸੋ ਪੁਰਖ ਅਪਾਰ, ਚਰਨ ਕਮਲ ਸਿਉ ਰੰਗ ਲੱਗਾ ਅਚਰਜ ਗੁਰਦੇਵ। ਜਾ ਕੋ ਕਿਰਪਾ ਕਰੋ ਪ੍ਰਭ, ਤਾਂ ਕੋ ਲਾਵੋ ਸੇਵ।
ਵਾਹਿਗੁਰੂ ਸਤਿ।
ਨਿਤ ਨਿਧਾਨ ਅੰਮ੍ਰਿਤ ਪੀਆ, ਮਨ ਤਨ ਆਨੰਦ। ਨਾਨਕ ਕਬਹੁ ਨਾ ਵਿਸਰੈ ਪ੍ਰਭ ਪਰਮਾਨੰਦ। ਬਿਲਾਵਲ ਮਹੱਲਾ ਪੰਜਵਾਂ। ਕ੍ਰਿਸ਼ਨ ਬੁਝੀ ਮਮਤਾ।
ਹੱਥ ਧੋ ਲਾ, ਹੱਥ ਧੋ ਲਾ, ਸ਼ੂ ਵਾਲੇ ਹੱਥ ਧੋ ਲਾ।
ਹੈ? ਕਿਆ?
ਉਹ ਪੁਰਾਣਾ ਨਿਸ਼ਾਨ ਨਿਸ਼ਾਨ ਸਾਹਿਬ ਉਹ ਕਿੱਥੇ ਗਈ?
ਉਹ ਜਿਹੜੀ ਲੈ ਕੇ ਆਇਆ ਦੇਖ ਲਈ ਆ ਹਾਂਗਕਾਂਗ ਲਿਖਿਆ ਹਾਂਗਕਾਂਗ। ਆ ਜਾ ਕੰਮ ਕਰਦੇ ਮਾਰੇ।
ਹਾਂਜੀ, ਉੱਨੀ ਸੌ ਗਿਆਰਾਂ 'ਚ ਗੁਰਦੁਆਰਾ ਬਣਿਆ।
ਲਾਗੇ ਹੀ ਸੀ ਸੌ ਮਿਲ, ਮਿਲ ਲੇਕ ਜਿਵੇਂ ਆ ਸੌ ਮਿਲ, ਉੱਥੇ ਵੀ ਸੀ, ਲੰਬਰ ਲੈ ਕੇ ਆਉਂਦੇ ਸੀਗੇ। ਆਪਾਂ ਦਿਖਾਇਆ ਗੁਰਦੁਆਰੇ ਦੇ ਪਿੱਛੇ ਜਿਹੜੀ ਫੋਟੋ ਲੱਗੀ ਆ ਅੰਦਰ ਦਰਬਾਰ ਹਾਲ 'ਚ ਕਿਵੇਂ ਲੱਕੜਾਂ ਲੈ ਕੇ ਆ ਕੇ ਬਣਾਇਆ। ਹਾਂਜੀ ਪੁੱਤ, ਆਹ ਕਿੰਨੇ ਸਿੱਖ ਗੁਰਦੁਆਰੇ,
ਆਈ ਹੈ
ਸਮਾਲ ਟਾਊਨ ਹੰਡਰਡ ਮਾਈਲ ਹਾਊਸ ਵਿੱਚ, ਮੈਰਿਟ ਵਿੱਚ, ਇੱਥੇ ਆਪਾਂ ਜਾ ਕੇ ਆਏ ਮੈਰਿਟ ਵਾਲੇ 'ਚ। ਨਿਊ ਵੈਸਟਮਿੰਸਟਰ ਇੱਥੇ ਵੀ ਗਏ ਆ। ਪੋਰਟ ਅਲਬਰਨੀ ਹੈਗਾ ਉੱਥੇ, ਗਏ ਹੀ ਨਹੀਂ। ਪੋਰਟ ਅਲਬਰਨੀ ਆਪਾਂ ਗਏ ਸੀ। ਪ੍ਰਿੰਸ ਜਾਰਜ ਨਹੀਂ ਗਏ। ਕੈਰੀਬੂ, ਕੁਐਸਨੋ ਮੈਂ ਗਿਆ ਮੈਨੂੰ ਲੱਗਦਾ, ਨਹੀਂ ਇਹ ਵਾਲੇ 'ਚ ਨਹੀਂ ਗਿਆ। ਟੈਰਸ ਵਾਲਾ ਨਿਕਲਿਆ ਸੀ ਕੋਲ ਦੀ, ਗਿਆ ਨਹੀਂ। ਵਿਕਟੋਰੀਆ ਵਾਲੇ ਤਾਂ ਗਏ ਆ। ਵਿਲੀਅਮਸ ਲੇਕ ਨਹੀਂ ਗਏ।
ਕਿੰਨੇ ਸਾਰੇ ਗੁਰਦੁਆਰੇ ਆ ਹਨਾ?
ਫਾਲਸ ਕ੍ਰੀਕ ਉੱਨੀ ਸੌ ਛੇ, ਹਾਂਗਕਾਂਗ ਵਾਲਾ ਸਭ ਤੋਂ ਪੁਰਾਣਾ ਉੱਨੀ ਸੌ ਇੱਕ ਵਿੱਚ।
ਡੇਂਜਰ ਉਹਦੇ ਲਿਖਿਆ D A N G E R, danger electrical room. ਇਹ ਵੀ ਆ ਦੇ।
ਇਹ
ਕਰਤਾਰਪੁਰ,
ਆ ਵੀ ਕਿੰਨਾ ਮਾਂ ਮਾਂ ਤੇ ਆ ਵੀ ਡੋਰ ਮਾਂ।
ਹਾਂਜੀ,
ਹਾਂ ਹਾਂਗਕਾਂਗ ਵਾਲਾ ਸਭ ਤੋਂ ਪੁਰਾਣਾ।
ਗੁਰਦੁਆਰਾ ਸਾਹਿਬ ਹਾਂਗਕਾਂਗ ਵਾਲਾ।
ਹਾਂ ਹਾਂਗਕਾਂਗ, ਹਾਂ ਇੱਦਾਂ ਸੀ। ਇਹ ਕਿੱਥੇ?
ਹੁਣ ਕਿੱਦਾਂ?
Abbotsford, ਇਹ ਉੱਨੀ ਸੌ, ਦੇਖ ਲਾ ਹਾਂਗਕਾਂਗ ਵਾਲਾ ਸਭ ਤੋਂ ਪੁਰਾਣਾ ਗੁਰਦੁਆਰਾ।
ਸਭ ਤੋਂ ਪਹਿਲਾਂ
ਹਾਂ
ਆਪਣੇ ਕੈਨੇਡਾ 'ਚ ਸਭ ਤੋਂ ਪਹਿਲਾਂ ਇਹੀ ਵਾਲਾ ਨਾ ਗੁਰਦੁਆਰਾ ਸਾਹਿਬ।
ਹਾਂ, ਇਹ ਇੱਕ ਹਾਂਗਕਾਂਗ ਵਾਲਾ ਕੈਨੇਡਾ ਤੋਂ ਵੀ ਪਹਿਲਾਂ ਉੱਨੀ ਸੌ ਇੱਕ ਚ ਬਣਿਆ, ਸ਼ੁਰੂ ਹੋਇਆ ਸੀ ਉੱਨੀ ਸੌ ਇੱਕ ਚ ਬਣਿਆ ਸੀ।
ਜਿੱਥੇ ਜਾਣਾ ਤੁਸੀਂ ਕਹਿੰਦੇ ਉਹ
ਉਹ ਸੀ ਲਿਖਿਆ ਅਖੀਰ ਚ ਪਾਲਡੀ ਵਾਲਾ, ਉਹ ਥੋੜਾ ਲੇਟ ਬਣਿਆ। ਪਰ ਇਹ ਭਾਈ ਸਾਹਿਬ ਕੌਣ ਹੈ? ਫੋਟੋਆਂ ਫੋਟੋਆਂ ਖਿੱਚਦੇ ਸੀ ਮੈਨੂੰ ਲੱਗਦਾ ਨਾ। ਚੰਦਰਾ ਬੋਡਾਲੀਆ।
ਆਹ ਦੇਖੋ ਪਾਲਦੀ ਵਾਲਾ।
ਕਿੰਨੇ ਗੁਰਦੁਆਰੇ ਆ?
ਨਾ ਡੈਡੀ ਕਿੱਥੇ ਆ?
ਆ ਸੀ।
ਕਿੱਥੇ? ਇਹ ਪੁਰਾਣੀ ਇਹ ਪੁਰਾਣਾ ਜ਼ਮਾਨਾ, ਪੁਰਾਣਾ ਜ਼ਮਾਨਾ ਹੈ।
ਹੂੰ ਹੂੰ ਹਾਂ
ਇਹਦੇ ਅੰਦਰ ਕੀ ਆ ਡੈਡੀ?
ਆ ਸੀ ਛੋਟੇ ਗੁਰਦੁਆਰੇ।
ਫੋਟੋ ਖਿੱਚਦੇ ਹੁੰਦੇ ਜਿਹੜੇ ਉਹਨਾਂ ਦੇ ਭਾਈ ਸਾਹਿਬ ਦੀ ਫੋਟੋ ਆ ਦੇਖੋ,
ਕਿਹੜੇ ਭਾਈ ਸਾਹਿਬ?
ਉੱਥੇ ਵੀ ਲੱਗੀ ਫੋਟੋ।
ਆਹ ਪੂਰਾ ਹੋ ਗਿਆ, ਫੋਟੋਆਂ ਫੋਟੋਆਂ ਖਿੱਚਦਾ ਸੀ ਮੈਨੂੰ ਲੱਗਦਾ।
ਆ ਹਾਂਜੀ, ਆ ਦੇਖੋ, ਇੱਥੇ ਨਗਰ ਕੀਰਤਨ ਦੀ ਵੀ ਹੈ।
ਹੂੰ ਆਹ ਦੇਖ ਛੋਟੇ ਗੁਰਦੁਆਰੇ,
ਹਾਂਜੀ,
ਛੋਟੇ ਗੁਰਦੁਆਰੇ।
ਇੱਕ ਤਾਂ ਪਾ ਲੈਣ ਤੋਂ ਪਹਿਲਾਂ ਨੂੰ ਪਾ ਲੈਣ। ਹਾਂਜੀ, ਅੱਜ ਆਪਾਂ ਆਏ ਸੀਗੇ Abbotsford ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਲਏ ਹੋਣੇ ਤੁਸੀਂ। ਇਹ ਪੁਰਾਤਨ ਗੁਰਦੁਆਰਾ ਸਾਹਿਬ ਆ ਇੱਥੇ ਹੋਣ ਵਾਲਾ। ਤੇ ਚਲੋ ਜੀ, ਮਿਲਦੇ ਆ ਕੱਲ ਨੂੰ ਇੱਕ ਨਵੇਂ ਵਲੌਗ ਦੇ ਨਾਲ। ਉਦੋਂ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਹਾਨੂੰ ਸਾਡਾ ਅੱਜ ਦਾ ਵਲੌਗ ਵਧੀਆ ਲੱਗਿਆ ਹੋਣਾ। ਲਾਈਕ, ਕਮੈਂਟ ਤੇ ਸ਼ੇਅਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਆ ਜਾਓ, ਆ ਜਾਓ ਨਾਲ ਬੇਟਾ।
ਹਾਂ, ਮਾਊਂਟ ਬੇਕਰ। ਇਹ ਹੈਗਾ ਸਾਊਥ ਫਰੇਜ਼ਰ ਬੇ, ਆਮਣੋ ਸਾਹਮਣੇ ਹੀ ਆ ਗੁਰਦੁਆਰਾ ਸਾਹਿਬ।
ਚੱਲ ਦੱਸ, ਕਰ ਮੈਸੇਜ।
ਹੱਥ ਫੜ ਲਾ।
ਬੋਲਦੀ ਨਹੀਂ। ਨਹੀਂ ਸੁਣਿਆ ਹੁਣ ਫਿਰ ਵੀ। ਐਵੇਂ ਛਤਰੀ ਚ
ਡਾਕਟਰ ਸ਼ੀਸ਼ ਲੱਗਿਆ ਤੇਰੇ।
ਸੱਚੀ ਪਤਾ ਲੱਗਿਆ।
ਹਾਂ, ਆਹੋ, ਜਿਹੜਾ ਜਿਹੜਾ ਤੇਰਾ ਡਾਕਟਰ ਆ, ਉੱਥੋਂ ਕਹਿਣਾ ਉਹ ਆ ਗਿਆ ਹੋਣਾ ਇੱਥੇ।
ਹਮ
ਉਹਨਾਂ ਨੂੰ ਪਤਾ ਨਹੀਂ ਵੀ ਕਿਹਦੀ ਆਵਾਜ਼ ਆ ਉਹ।
ਡੈਂਟਿਸਟ ਤੇ ਜਾਣਾ ਆਪਾਂ, ਡੈਂਟਿਸਟ ਦੇ ਦੰਦ ਦਿਖਾਉਣੇ, ਤੇਰੇ ਵੀ ਮੇਰੇ ਵੀ, ਡੈਡੀ ਦੇ ਵੀ।
ਹੈ? ਮੇਰੇ ਵੀ?
ਨਾਨੇ ਨੂੰ ਮੈਂ ਇੱਥੇ ਲੈ ਕੇ ਜਾਂਦੀ ਸੀ ਫਾਈਵ ਕਾਰਨਰ ਵਾਲਿਆਂ ਦੇ,
ਅੱਛਾ।
ਦੰਦ ਦਿਖਾਉਣ ਲੈ ਕੇ ਜਾਂਦੇ, ਪਰ ਛੱਡ ਦਿੱਤਾ ਸੀ ਇੱਥੇ ਬਾਹਰ ਨਾ ਡੈਡੀ ਨੂੰ ਅੰਦਰ ਘਰ ਜਾ ਕੇ।
ਦਿਨ ਕਿੰਨਾ ਸੋਹਣਾ ਲੱਗ ਗਿਆ।
ਮੇਰੀ ਬਾਤ ਨਹੀਂ ਆ ਰਹੀ।
ਇੱਥੇ ਆਈਕੀਆ ਕਦੋਂ ਖੁੱਲ ਗਿਆ? ਆਈਕੀਆ ਖੁੱਲ ਗਿਆ, ਪਤਾ ਹੀ ਨਹੀਂ ਸੀ ਆਪਾਂ ਨੂੰ।
ਵਧੀਆ ਹਨਾ, ਆਵਾਂਗੇ
ਬਾਅਦ ਚ ਖੁੱਲਿਆ, ਹੁਣ ਖੁੱਲਿਆ ਨਾ, ਅੱਗੇ ਥੋੜਾ ਸੀਗਾ।
ਅਗਲੇ ਮਹੀਨੇ ਆਵਾਂਗੇ, ਜਾਵਾਂਗੇ ਆਪਾਂ।
ਆਪਾਂ ਕਿੰਨੀ ਦੂਰ ਗਏ ਸੀਗੇ ਨਾ ਆਈਕੀਆ ਤੇ।
ਚੱਲ। ਹਾਂਜੀ, ਚਲੋ ਜੀ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੇਂ ਵਲੌਗ ਦੇ ਨਾਲ। ਉਦੋਂ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।